ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਿਊ ਰੈਸਪੀ, ਜਿਸ ਵਿੱਚ ਬਣਾਵਾਂਗੇ ਆਪਾਂ ਪੰਜਾਬੀ ਸਟਾਈਲ ਦੇ ਵਿੱਚ ਕੜ੍ਹੀ ਪਕੌੜਾ ਵਿਦ ਰਾਈਸ। ਹਾਂਜੀ, ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਬਣਦੇ ਨੇ। ਹਾਂਜੀ, ਕੜ੍ਹੀ ਦੇ ਲਈ ਸਾਨੂੰ ਚਾਹੀਦਾ ਹੈ ਇੱਕ ਲੰਬੇ ਟਾਈਪ ਦਾ ਕੱਟਿਆ ਹੋਇਆ ਪਿਆਜ਼, ਉਸ ਦੇ ਲਈ ਟਮਾਟਰ, ਇੱਕ ਟਮਾਟਰ ਲੈਤਾ ਆਪਾਂ ਨੇ, ਥੋੜ੍ਹਾ ਜਿਹਾ ਲੈਤਾ ਜੀ ਆਪਾਂ ਲਸਣ, ਦੋ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਪਾਵਾਂਗੇ ਅਦਰਕ, ਇਹਦੇ ਵਿੱਚ ਹਾਫ ਕਰ ਲਾਂਗੇ। ਇੱਕ ਲੈਤੀ ਹੈ ਜੀ ਆਪਾਂ ਸੁੱਕੀ ਲਾਲ ਮਿਰਚ, ਬਹੁਤ ਤੇਜ਼ ਹੈ, ਇਸ ਕਰਕੇ ਥੋੜ੍ਹਾ ਮਸਾਲੇ ਦੇ ਵਿੱਚ ਵੀ ਪਏਗੀ ਤੇ ਪਕੌੜੇ ਵਿੱਚ ਵੀ ਪਏਗੀ, ਥੋੜ੍ਹੀ ਘੱਟ ਰੱਖਣੀ ਹੈਗੀ। ਕੜ੍ਹੀ ਪੱਤਾ ਇੱਕ ਕੌਲੀ ਆਪਾਂ ਲੈਤੀ ਬੇਸਣ ਦੀ। ਉਸ ਤੋਂ ਬਾਅਦ ਆਪਾਂ ਲੱਸੀ ਦਾ ਇੱਕ ਕੱਪ ਲੈਤਾ ਜੀ, ਫੈਂਟ ਕੇ ਰੱਖਿਆ ਹੋਇਆ ਹੈਗਾ। ਹੁਣ ਇਸ ਦੇ ਵਿੱਚ ਆਪਾਂ ਬੇਸਣ ਮਿਲਾਵਾਂਗੇ। ਸਾਡੇ ਕੋਲ ਹੈਗੇ ਨੇ ਸੁੱਕੇ ਮਸਾਲੇ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕੜ੍ਹੀ ਦਾ ਤੜਕਾ ਕਿਵੇਂ ਲਗਾਈਦਾ ਗਾ। ਜੀ ਇੱਧਰ ਆਪਾਂ ਫਰਾਈ ਪੈਨ ਗਰਮ ਰੱਖ ਦਿੱਤਾ। ਹਾਂਜੀ, ਆਪਾਂ ਇਹਦੇ ਵਿੱਚ ਬੇਸਣ ਐਡ ਕਰ ਰਹੇ ਹਾਂਗੇ, ਪੰਜ ਨਹੀਂ ਰਹਿਣ ਦੇਣੇ। ਹਾਂਜੀ, ਇਹਦਾ ਪੇਸਟ ਰੈਡੀ ਹੋ ਰਿਹਾ ਜੀ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਰਾਂਗੇ ਹਲਦੀ ਐਡ। ਦੇਖੋ, ਕੋਈ ਵੀ ਮੈਂ ਚਮਚੇ ਨਾਲ ਹੀ ਹਿਲਾਇਆ ਇਹਨੂੰ ਪੇਸਟ ਨੂੰ, ਵਧੀਆ ਬੈਟਰ ਬਣ ਚੁੱਕਿਆ ਜੀ। ਹਾਂਜੀ, ਆਪਾਂ ਸਰ੍ਹੋਂ ਦਾ ਤੇਲ ਪਾ ਰਹੇ ਹਾਂ ਜੀ, ਇਹਦੇ ਵਿੱਚ ਪਾਵਾਂਗੇ। ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਤੇ ਰੱਖ ਸਪੂਨ ਇਹਦੇ ਵਿੱਚ ਆਪਾਂ ਹਲਦੀ ਐਡ ਕਰ ਰਹੇ ਹਾਂਗੇ, ਬਾਕੀ ਆਪਾਂ ਮਸਾਲੇ ਦੇ ਵਿੱਚ ਪਾਵਾਂਗੇ। ਮਿਕਸਰ ਬਣ ਜੂਗਾ ਜੀ ਬਿਲਕੁਲ। ਹਾਂਜੀ, ਇਹਦੇ ਵਿੱਚ ਇੱਕ ਕੌਲੀ ਆਪਾਂ ਜਿਹੜੀ ਲੈਤੀ ਸੀ ਉਹੀ ਪਾਣੀ ਐਡ ਕਰ ਰਹੇ ਹਾਂ। ਤੇ ਜਦੋਂ ਤੁਸੀਂ ਕੜ੍ਹੀ ਥਿੱਕ ਹੋ ਜਾਵੇ, ਉਹਦੇ ਵਿੱਚ ਪਾਣੀ ਗਰਮ ਹੀ ਪਾਉਣਾ, ਜ਼ਿਆਦਾ ਗਰਮ ਵੀ ਨਹੀਂ ਪਾਉਣਾ, ਮੀਡੀਅਮ ਜਿਹਾ ਪਾਉਣਾ ਗਾ। ਦੇਖੋ, ਸਾਡਾ ਪੇਸਟ ਇਸ ਤਰ੍ਹਾਂ ਬਣ ਚੁੱਕਿਆ ਗਾ। ਪੰਜ ਮਿੰਟ ਲਈ ਆਪਾਂ ਨੂੰ ਰੈਸਟਿੰਗ ਤੇ ਰੱਖਦੇ ਹਾਂ। ਉੱਧਰ ਲਗਾਉਣ ਲੱਗੇ ਆਪਾਂ ਤੜਕਾ, ਉਹ ਤੁਹਾਨੂੰ ਦਿਖਾਉਂਦੇ ਆ ਵੀ ਅਸੀਂ ਕਿਵੇਂ ਤੜਕਾ ਲਗਾਉਂਦੇ ਹਾਂ। ਇੱਧਰ ਪਾਉਣ ਲੱਗੇ ਆਪਾਂ ਜੀਰਾ ਥੋੜ੍ਹਾ ਜਿਹਾ ਤੇ ਸੁੱਕੇ ਮਸਾਲੇ ਜੀ, ਕਾਲੀ ਮਿਰਚ ਵਗੈਰਾ, ਧਨੀਆ, ਇਲਾਇਚੀ। ਹਾਂਜੀ, ਇਹ ਆਪਣਾ ਫਲੇਵਰ ਸੱਟ ਰਹੇ ਨੇ। ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਪਿਆਜ਼।
ਹਾਂਜੀ, ਆਪਾਂ ਇਹ 'ਚ ਪਾਉਣ ਲੱਗੇ ਸੁੱਕੀ ਮਿਰਚ, ਲਾਲ ਤੇ ਕੜੀ ਪੱਤਾ, ਇਹਨਾਂ ਦਾ ਫਲੇਵਰ ਐਡ ਹੋ ਜਾਏਗਾ। ਆਪਾਂ ਇਹਨੂੰ ਸਾਰਿਆਂ ਨੂੰ ਮਿਕਸ ਅਪ ਕਰ ਦਾਂਗੇ। ਦੋ ਤੋਂ ਤਿੰਨ ਮਿੰਟ ਆਪਾਂ ਇਹਨੂੰ ਭੁੰਨ ਲੈਣਾ। ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਮਿਲਾਵਾਂਗੇ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਨੇ ਗ੍ਰਾਈਂਡ ਕਰ ਲਿਆ ਸੀ ਅਦਰਕ, ਹਰੀ ਮਿਰਚ ਤੇ ਲਸਣ ਪੇਸਟ ਪਾਉਣ ਲੱਗੇ ਹਾਂ। ਤਿੰਨ ਤੋਂ ਚਾਰ ਮਿੰਟ ਆਪਾਂ ਇਹਨਾਂ ਨੂੰ ਲੋ ਫਲੇਮ ਤੇ ਭੁੰਨ ਲਵਾਂਗੇ। ਫਿਰ ਇਸ ਵਿੱਚ ਪਾਵਾਂਗੇ ਟਮਾਟਰ। ਹੁਣ ਆਪਾਂ ਇਹਦੇ ਵਿੱਚ ਕਰ ਰਹੇ ਹਾਂ ਟਮਾਟਰ ਐਡ। ਇਹਨੂੰ ਵੀ ਆਪਾਂ ਹਲਕੇ ਹਲਕੇ ਲੋ ਫਲੇਮ ਤੇ ਸੇਕ ਲਵਾ ਲਵਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਹਲਦੀ, ਮਿਰਚ ਸਵਾਦ ਦੇ ਅਕੋਰਡਿੰਗ ਪਾ ਲਿਓ ਜੀ। ਕਿਸੇ ਨੂੰ ਘੱਟ ਪਸੰਦ ਹੁੰਦੀ, ਕਿਸੇ ਨੂੰ ਵੱਧ ਪਸੰਦ ਹੁੰਦੀ ਹੈ। ਜੀ ਹੁਣ ਤੇਲ ਛੱਡ ਰਿਹਾ ਹੈਗਾ ਮਸਾਲਾ ਆਪਣਾ। ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਬਿਲਕੁਲ ਥੋੜ੍ਹੀ ਜਿਹੀ, ਕਿਉਂਕਿ ਆਪਣੇ ਹਰੀਆਂ ਮਿਰਚਾਂ ਤੇ ਲਾਲ ਸੁੱਕੀ ਮਿਰਚ ਪਾਈ ਹੋਈ ਆ, ਫਿਰ ਆਪਾਂ ਇਹਦੇ ਪਕੌੜਿਆਂ 'ਚ ਵੀ ਪਾਉਣੀ ਆ, ਜ਼ਿਆਦਾ ਸਪਾਈਸੀ ਹੋ ਜਾਣਾ। ਥੋੜ੍ਹਾ ਜਿਹਾ ਗਰਮ ਮਸਾਲਾ ਤੇ ਹਲਦੀ ਜੀ। ਨਮਕ ਪਾਉਣਾ ਆਪਾਂ ਨੇ ਇਹਦੇ ਵਿੱਚ ਉਬਾਲ ਆਏ ਤੋਂ ਬਾਅਦ। ਹਾਂਜੀ, ਘੀ ਛੱਡ ਦਿੱਤਾ ਇਹਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ ਤੇ ਦਹੀਂ ਦਾ ਪੇਸਟ ਜਿਹੜਾ ਆਪਾਂ ਨੇ ਬਣਾਇਆ ਸੀ। ਆਪਣਾ ਪੇਸਟ ਥੋੜ੍ਹਾ ਜਿਹਾ ਥਿੱਕ ਹੈਗਾ, ਇਹਦੇ 'ਚ ਹੁਣੀ ਆਪਾਂ ਪਾਣੀ ਮਿਲਾ ਦਾਂਗੇ। ਜਦੋਂ ਇਹ ਗਰਮ ਜ਼ਿਆਦਾ ਹੋ ਜੂ ਫੇਰ ਨਹੀਂ ਇਹਦੇ ਵਿੱਚ ਪਾਣੀ ਮਿਲਾਉਣਾ ਹੈਗਾ। ਫਿਰ ਜੇ ਮਿਲਾਉਣਾ ਹੈ ਤੁਹਾਨੂੰ ਜ਼ਿਆਦਾ ਥਿੱਕ ਲੱਗਦੀ ਆ, ਕਿਉਂਕਿ ਇਹਦੇ ਵਿੱਚ ਪਕੌੜੇ ਵੀ ਪੈਣੇ ਨੇਗੇ, ਫਿਰ ਥੋੜ੍ਹਾ ਜਿਹਾ ਗਰਮ ਕਰਕੇ ਹੀ ਪਾਉਣਾ। ਹਾਂਜੀ, ਇੱਧਰ ਆਪਾਂ ਰਾਈਸ ਤਿਆਰ ਕਰ ਲਏ। ਹੁਣ ਇਹਨੂੰ ਆਪਾਂ ਪੰਦਰਾਂ ਮਿੰਟ ਲਈ ਪਾਣੀ ਦੇ ਵਿੱਚ ਡਿਪ ਕਰਕੇ ਰੱਖਾਂਗੇ। ਇਹਨੂੰ ਹੁਣ ਫੁੱਲ ਉਬਾਲ ਆ ਲੈਣ ਦਿਓ ਜੀ ਹਾਈ ਫਲੇਮ ਤੇ ਕਰਕੇ। ਫਿਰ ਇਸ ਇਸ ਵਿੱਚ ਆਪਾਂ ਨਮਕ ਪਾਵਾਂਗੇ। ਕੜਾਹੀ ਲੈ ਲਈ ਆਪਾਂ, ਉਹਦੇ ਵਿੱਚ ਇੱਕ ਕੌਲੀ ਬੇਸਣ ਦੀ ਪਾਉਣੀ ਆ ਪਕੌੜੇ ਬਣਾਉਣ ਲਈ। ਬਰੀਕ ਕੱਟਿਆ ਹੋਇਆ ਪਿਆਜ਼ ਐਡ ਕਰਾਂਗੇ, ਥੋੜ੍ਹਾ ਜਿਹਾ ਨਮਕ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਲਾਲ ਮਿਰਚ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਥੋੜ੍ਹੀ ਕਰ ਰਹੇ ਹਾਂ ਆਪਾਂ ਮੇਥੀ ਐਡ ਇਹਦੇ 'ਚ।
ਇੱਧਰ ਉਬਾਲ ਆਉਣਾ ਸ਼ੁਰੂ ਹੋ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਕੜਛੀ ਫੇਰੀ ਜਾਣੀ ਹੁੰਦੀ ਹੈ ਜਿੰਨਾ ਟਾਈਮ ਇਹਨੂੰ ਉਬਾਲੀ ਨਹੀਂ ਆਉਂਦੀ। ਫਿਰ ਆਪਾਂ ਲੋ ਫਲੇਮ ਤੇ ਪਕਾ ਸਕਦੇ ਹਾਂ, ਤਾਂ ਜੋ ਬਾਹਰ ਨਾ ਨਿਕਲੇ। ਇਹਦੇ ਵਿੱਚ ਉਬਾਲ ਆ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਕਿਉਂਕਿ ਆਪਾਂ ਪਕੌੜੇ ਵੀ ਬਣਾਉਣ ਲੱਗੇ ਹਾਂ ਜੀ, ਉਹਦੇ ਵਿੱਚ ਹੀ ਨਮਕ। ਪੂਰੇ ਪੈਂਤੀ ਚਾਲੀ ਮਿੰਟ ਲੈਂਦੀ ਹੁੰਦੀ ਹੈ ਕੜ੍ਹੀ ਬਣਨ ਨੂੰ। ਫਿਰ ਲੋ ਫਲੇਮ ਤੇ ਕਰ ਦੇਣੀ ਹੈ। ਪਹਿਲਾਂ ਹਾਈ ਫਲੇਮ ਤੇ ਕਰਕੇ ਇਹਨੂੰ ਦੋ ਤਿੰਨ ਉਬਾਲੀਆਂ ਦਵਾ ਦੇਣੀਆਂ ਤੇ ਨਮਕ ਮਿਕਸ ਹੋ ਜਾਵੇ। ਹਾਂਜੀ, ਆਪਾਂ ਦੋ ਚਮਚੇ 'ਚ ਪਾਣੀ ਪਾ ਰਹੇ ਹਾਂਗੇ ਤਾਂ ਜੋ ਆਪਣਾ ਪੇਸਟ ਜ਼ਿਆਦਾ ਪਤਲਾ ਨਾ ਹੋਵੇ। ਮਸਾਲੇ ਮਿਕਸ ਕਰ ਲੈਣੇ ਨੇ। ਹਾਂਜੀ, ਆਪਾਂ ਪੇਸਟ ਰੈਡੀ ਕਰ ਲਈ। ਹੁਣ ਆਪਾਂ ਇਹਦੇ ਬਣਾਉਣ ਲੱਗੇ ਪਕੌੜੇ। ਹੂੰ ਹੂੰ ਪਕੌੜੇ ਬਣ ਰਹੇ ਨੇ ਜੀ ਆਪਣੇ। ਇਹਨਾਂ ਨਾਲ ਨਾਲ ਆਪਾਂ ਹਿਲਾਉਂਦੇ ਰਹਿਣਾ ਗਾ। ਲੋ ਫਲੇਮ ਤੇ ਬਣ ਰਹੇ ਨੇ ਤਾਂ ਜੋ ਅੰਦਰੋਂ ਕੱਚੇ ਨਾ ਰਹਿ ਜਾਣ। ਹਾਂਜੀ, ਆਪਣੇ ਪਕੌੜੇ ਬਣ ਚੁੱਕੇ ਨੇ। ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਕੜ੍ਹੀ ਸਾਡੀ ਵੀ ਬਣ ਚੁੱਕੀ ਹੈ। ਉਬਾਲਾ ਆਈ ਜਾਂਦਾ ਜੀ ਇਹਨੂੰ। ਇਹ ਇੰਨੀ ਕੁ ਥਿੱਕ ਰੱਖਣੀ ਹੈ ਜੀ, ਜ਼ਿਆਦਾ ਨਹੀਂ ਰੱਖਣੀ ਹੈਗੀ, ਕਿਉਂਕਿ ਇਹਦੇ ਵਿੱਚ ਪਕੌੜੇ ਵੀ ਐਡ ਹੋ ਜਾਣੇ ਨੇ। ਪਕੌੜੇ ਜਦੋਂ ਆਪਾਂ ਨੇ ਪਾਉਣੇ ਨੇ, ਉਸ ਤੋਂ ਬਾਅਦ ਦੋ ਕੁ ਮਿੰਟ ਉਬਾਲੀ ਦਵਾਉਣੀ ਆ ਨਾ, ਫਿਰ ਉਹਦੀ ਉਤਾਰ ਦੇਣੇ ਨੇ। ਕੜ੍ਹੀ ਸਾਡੀ ਪੱਕ ਕੇ ਰੈਡੀ ਹੋ ਚੁੱਕੀ ਹੈ ਬਿਲਕੁਲ। ਇੱਧਰ ਆਪਾਂ ਪਾਣੀ ਚੜ੍ਹਾ ਦਿੱਤਾ ਜੀ ਚੌਲਾਂ ਦੇ ਲਈ, ਤੇ ਥੋੜ੍ਹਾ ਜਿਹਾ ਗਰਮ ਹੋਣ ਤੇ ਹੀ ਇਹਦੇ ਵਿੱਚ ਆਪਾਂ ਚੌਲ ਪਾ ਦਾਂਗੇ, ਕਿਉਂਕਿ ਪੰਦਰਾਂ ਮਿੰਟ ਆਪਾਂ ਚੌਲਾਂ ਨੂੰ ਡਿੱਪ ਕਰਕੇ ਰੱਖਿਆ ਹੋਇਆ ਹੈ। ਹਾਂਜੀ, ਆਪਾਂ ਇਹਦੇ ਵਿੱਚ ਪਾਉਣ ਲੱਗੇ ਚੌਲ। ਹਾਂਜੀ, ਆਪਾਂ ਇਹਨਾਂ ਚੌਲ ਪਾ ਦਿੱਤੇ ਨੇਗੇ। ਇੱਕ ਵਾਰ ਇਹਨੂੰ ਹਿਲਾ ਦਾਂਗੇ। ਹਾਂਜੀ, ਇਹਦੇ ਵਿੱਚ ਆਪਾਂ ਪਾਉਣ ਲੱਗੇ ਪਕੌੜੇ। ਇਹਦੇ ਵਿੱਚ ਪਾ ਦਿੱਤੇ ਨੇ ਜੀ। ਜ਼ਿਆਦਾ ਕੜ੍ਹੀ ਛਿੱਟੇ ਲਗਾ ਰਹੀ ਹੈ ਜੀ। ਹਾਂਜੀ, ਸਾਡੀ ਪਕੌੜਿਆਂ ਵਾਲੀ ਕੜ੍ਹੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋਗੇ।
ਜੀ ਆਪਾਂ ਇੱਧਰ ਫਰਾਈ ਪੈਨ ਨੂੰ ਗਰਮ ਕਰ ਲਿਆ ਸੀ, ਉਹਦੇ ਵਿੱਚ ਤੇਲ ਪਾ ਰੱਖਿਆ। ਆਪਾਂ ਨੇ ਥੋੜ੍ਹਾ ਜਿਹਾ ਤੇਲ ਪਾਇਆ, ਜਿਹੜਾ ਕਿ ਆਪਾਂ ਨੇ ਪਕੌੜਿਆਂ ਵਾਲਾ ਹੀ ਤੇਲ ਸੀ, ਉਸ ਨੂੰ ਪੁਣ ਕੇ ਪਾ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਤੜਕਾ ਲਗਾਉਣ ਲਈ ਮੇਥੀ। ਹਲਕਾ ਬਰਾਊਨ ਹੋਣ ਤੱਕ ਆਪਾਂ ਨੇ ਇਹਨੂੰ ਕੜ੍ਹੀ ਦੇ ਉੱਪਰ ਪਾ ਲੈਣਾ। ਹਾਂਜੀ, ਕੜ੍ਹੀ ਪਕੌੜਾ ਆਪਣੇ ਬਿਲਕੁਲ ਓਕੇ ਹੋ ਚੁੱਕੇ ਨੇ। ਆਪਾਂ ਹੁਣ ਸਾਨੂੰ ਬਿਲਕੁਲ ਉਬਾਲ ਆ ਚੁੱਕਿਆ। ਹੁਣ ਆਪਾਂ ਇਹ ਗੈਸ ਨੂੰ ਕਰ ਦਾਂਗੇ ਬੰਦ, ਉੱਤੋਂ ਦੇ ਦਾਂਗੇ ਢੱਕਣ। ਜਿਹੜਾ ਇਹਦਾ ਪਾਣੀ ਰਹਿੰਦਾ ਬਿਲਕੁਲ ਸੁੱਕ ਜਾਣਗੇ ਤੇ ਹੋਰ ਵੀ ਸੌਫਟ ਹੋ ਜਾਣਗੇ। ਇਸ ਦਾ ਫਿਰ ਬਾਅਦ ਦੇ ਵਿੱਚ ਆਪਾਂ। ਹਾਂਜੀ, ਰਾਈਸ ਆਪਣੇ ਬਿਲਕੁਲ ਬਣ ਚੁੱਕੇ ਨੇ। ਹੁਣ ਆਪਾਂ ਇਹਨੂੰ ਸਿੰਪਲ ਪਾਣੀ ਦੇ ਵਿੱਚ, ਠੰਡੇ ਪਾਣੀ ਦੇ ਵਿੱਚ ਕੱਢ ਦੇਵਾਂਗੇ, ਤਾਂ ਜੋ ਜਿਹੜਾ ਇਹਦਾ ਹੈਗਾ ਗਾ ਮਿਕਸਚਰ ਹੈਗਾ। ਜਿਹੜੇ ਪੈਨ ਦੇ ਵਿੱਚ ਬਣਾਇਆ ਸੀ ਆਪਾਂ, ਠੰਡਾ ਪਾਣੀ ਪਾ ਲਿਆ। ਹੁਣ ਆਪਾਂ ਰਾਈਸ ਦੇ ਉੱਪਰ ਪਾਵਾਂਗੇ। ਪੰਜ ਚਾਰ ਮਿੰਟ ਆਪਾਂ ਐਵੇਂ ਹੀ ਰੱਖ ਦਾਂਗੇ ਤਾਂ ਜੋ ਜਿਹੜਾ ਚੌਲਾਂ ਦਾ ਪਾਣੀ ਸਾਰਾ ਬਾਹਰ ਆ ਜਾਵੇ। ਛਾਨਣੀ ਦੇ ਵਿੱਚ ਆਪਾਂ ਛਾਣ ਲਿਆ ਜੀ ਇਹਨਾਂ ਨੂੰ। ਉਧਰ ਆਪਾਂ ਲਗਾਉਂਦੇ ਇਹਦਾ ਤੜਕਾ। ਹਾਂਜੀ, ਇਧਰ ਪੈਨ ਗਰਮ ਹੋ ਚੁੱਕਿਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਆਇਲ। ਰਿਫਾਈਨਡ ਆਇਲ ਯੂਜ਼ ਕਰਦੇ ਹਾਂ ਜੀ ਇਹਦੇ ਲਈ। ਥੋੜ੍ਹਾ ਜਿਹਾ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਫਿਰ ਪਾ ਦਾਂਗੇ ਆਪਾਂ ਜਿਹੜੇ ਆਪਣੇ ਚੌਲ ਰੈਡੀ ਹੋ ਚੁੱਕੇ ਨੇ, ਉਹ ਪਾ ਦਾਂਗੇ। ਹਾਂਜੀ, ਆਪਾਂ ਜੀਰਾ ਪਾਤਾ ਇਹਦੇ ਵਿੱਚ। ਹੁਣ ਆਪਾਂ ਪਾਵਾਂਗੇ ਰਾਈਸ। ਹਾਂਜੀ, ਸਾਡੀ ਕੜ੍ਹੀ ਚੌਲ, ਜੀਰਾ ਚੌਲ ਤੇ ਬੂੰਦੀ ਰੈਡੀ ਹੋ ਚੁੱਕੀ ਆ, ਤੇ ਤੁਸੀਂ ਵੀ ਬਣਾ ਕੇ ਦੇਖਿਓ ਜੀ ਪੰਜਾਬੀ ਸਟਾਈਲ ਦੇ ਵਿੱਚ ਔਰ ਦੱਸਿਓ ਤੁਸੀਂ ਕਿਵੇਂ ਬਣਾਉਂਦੇ ਹੋ। ਅਸੀਂ ਤਾਂ ਇਸ ਤਰੀਕੇ ਨਾਲ ਬਣਾਉਂਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਜੋ ਨੈਕਸਟ ਵੀਡੀਓ ਤੁਹਾਡੇ ਕੋਲੇ ਹਰ ਇੱਕ ਪਹੁੰਚਦੀ ਰਹੇਗੀ। ਧੰਨਵਾਦ ਜੀ।